ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਜੀ ਸਾਰਿਆਂ ਦੇ? ਗੁੱਡ ਮਾਰਨਿੰਗ ਸਾਰਿਆਂ ਨੂੰ। ਇੱਥੇ ਵੱਜ ਗਏ ਸਵੇਰ ਦੇ ਦਸ, ਦਸ, ਸਾਢੇ ਦਸ, ਸਾਢੇ ਦਸ ਤੇ ਆਪਾਂ ਕੰਮਾਂ ਕਾਰਾਂ ਤੋਂ ਆ ਗਏ ਸੀਗੇ ਤੇ ਅੱਜ ਆਪਾਂ ਬਣਾਉਣ ਲੱਗੇ ਆ ਆਪਣੇ ਸਾਂਝੇ ਚੁੱਲ੍ਹੇ ਤੇ ਕੋਈ ਸਪੈਸ਼ਲ। ਜਿੱਦਾਂ ਆਪਾਂ ਪਿੰਡ ਦੇ ਵਿੱਚ ਖਾਈਦਾ ਨਾ ਸਪੈਸ਼ਲ ਚੀਜ਼, ਉਹ ਤੁਹਾਨੂੰ ਸਾਰਿਆਂ ਨੂੰ ਚੇਤੇ ਆ ਜਾਊਗਾ, ਯਾਦ ਆ ਜਾਊਗੀ, ਮੂੰਹ 'ਚੋਂ ਪਾਣੀ ਵੀ ਆ ਜਾਊਗਾ ਕਈਆਂ ਦੇ ਕਈਆਂ ਦੇ ਮੂੰਹ 'ਚੋਂ ਪਾਣੀ ਵੀ ਆ ਜਾਊਗਾ। ਤੇ ਅੱਜ ਨਵਾਂ ਵਲੌਗ ਤੁਹਾਡੇ ਨਾਲ ਸ਼ੇਅਰ ਕਰਦੇ ਆਂ। ਆਪਾਂ ਅੱਜ ਫੇਰ ਆਏ ਹਾਂ ਸਮਾਨ ਵਗੈਰਾ ਆਪਣਾ ਚੱਕ ਕੇ ਇੱਥੇ ਸਾਂਝੇ ਚੁੱਲ੍ਹੇ ਤੇ, ਤੇ ਨਾਲੇ ਥੋੜਾ ਮਾਹੌਲ ਚੇਂਜ ਹੋ ਜਾਊਗਾ। ਘਰ ਦੇ ਵਿੱਚ ਏਅਰਕੌਨ ਦੇ ਵਿੱਚ ਬਹਿ ਬਹਿ ਕੇ ਹੋਰ ਤਰ੍ਹਾਂ ਵੀ ਹੋ ਜਾਂਦੀ ਆ। ਇੱਥੇ ਦੋ ਤਿੰਨ ਘੰਟੇ ਅਸੀਂ ਰਹਿਣਾ ਆ ਤੇ ਨਾਲੇ ਰੋਟੀ ਪਾਣੀ ਦਾ ਸਵੇਰ ਦਾ ਪ੍ਰੋਗਰਾਮ ਇੱਥੇ ਕੀਤਾ ਆਪਣੇ। ਇੱਥੇ ਬਣਾਵਾਂਗੇ ਰੋਟੀ, ਇੱਥੇ ਖਾਵਾਂਗੇ। ਦੇਖੋ ਸਪੈਸ਼ਲ ਚੀਜ਼ ਬਣਾਉਂਦੇ ਆ, ਕੀ ਬਣਾਉਂਦੇ ਆ ਤੁਹਾਨੂੰ ਮੈਂ ਸ਼ੇਅਰ ਕਰਦਾ। ਲਓ ਜੀ, ਦੇਖੋ ਅਸੀਂ ਸਪੈਸ਼ਲ ਕੀ ਕੀਤਾ ਹੈ। ਪਹਿਲਾਂ ਤਾਂ ਅਸੀਂ ਪਾਤੀ ਇੱਥੇ ਸ਼ੈੱਡ ਕਿ ਕੱਲ ਨੂੰ ਮੀਂਹ ਮੂੰਹ ਵਗੈਰਾ ਆਊਗਾ ਤੇ ਸਾਡਾ ਚੁੱਲ੍ਹਾ ਨਾ ਖਰਾਬ ਹੋਊਗਾ। ਉੱਦਾਂ ਵੀ ਸੋਹਣਾ ਲੱਗਦਾ ਇੱਦਾਂ ਲੱਗਿਆ ਨੇ, ਵਧੀਆ ਚੀਜ਼ ਬਣਾਤੀ ਆ। ਹਾਂਜੀ, ਤੁਸੀਂ ਕਹਿਣਾ ਚਾਹੁੰਦੇ ਆ? ਹਾਂਜੀ
ਬਾਏ।
ਹਾਂਜੀ ਹਾਂਜੀ ਮੈਡਮ ਜੀ, ਤੁਸੀਂ ਕੀ ਕਰਦੇ ਆ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੂੰ ਸੂਟ ਪਾ ਕੇ ਚੁੱਲ੍ਹੇ ਤੇ ਅੱਜ ਸਪੈਸ਼ਲ ਚੀਜ਼ ਬਣਾਈ ਜਾਊਗੀ।
ਹਾਂਜੀ ਹਾਂਜੀ।
ਕੀ ਬਣਾਉਣਾ ਫਿਰ ਅੱਜ?
ਅੱਜ ਬਣਾਉਣੇ ਆ ਆਲੂ ਵਾਲੇ ਤੋਤੇ।
ਹੈ ਤੋਤੇ? ਤੋਤੇ ਕਦੋਂ ਤੋਂ ਖਾਣ ਲੱਗ ਪਏ ਤੂੰ?
ਆਲੂ ਵਾਲੇ ਪਰੌਠੇ ਬਣਾਵਾਂਗੇ ਅੱਜ। ਤੇ ਮੈਂ ਕਿਹਾ ਉੱਥੇ ਸੋਹਣੇ ਬਣਨੇ ਆ, ਸੋਹਣੇ ਬਣਨੇ ਆ ਤੇ ਨਾਲੇ ਸਵਾਦ ਵੀ ਲੱਗਦੇ।
ਤਾਲੂ ਵਾਲੇ ਤੋਤੇ।
ਚੁੱਲ੍ਹੇ ਤੇ ਬਣੀ ਜਿਹੜੀ ਚੀਜ਼ ਹੁੰਦੀ ਆ, ਉਹ ਉਹਦਾ ਅਲੱਗ ਹੀ ਟੇਸਟ ਹੁੰਦਾ ਆ।
ਹੂੰ
ਤੇ ਮੈਂ ਕਿਹਾ ਅੱਜ ਉੱਥੇ ਪਰੌਠੇ ਬਣਾ, ਨਾਲੇ ਬੈਠ ਕੇ ਬਣਾਵਾਂਗੇ। ਥੱਕ ਬਹੁਤ ਟਾਈਮ ਹੋ ਗਿਆ।
ਸਾਨੂੰ ਖਾਧਿਆਂ ਨੂੰ ਮੇਰੇ ਹਿਸਾਬ ਨਾਲ ਕਦੋਂ ਗਏ ਸੀ ਆਪਾਂ ਇੰਡੀਆ? ਸਾਲ ਡੇਢ ਸਾਲ ਪਹਿਲਾਂ, ਸਾਲ ਹੋ ਗਿਆ।
ਚੁੱਲ੍ਹੇ ਵਾਲੇ ਪਰਾਠੇ, ਹਾਂ ਉੱਥੇ।
ਆਹੋ, ਚੁੱਲ੍ਹੇ ਵਾਲੇ ਪਰੌਂਠੇ ਉੱਥੇ ਖਾਦੇ ਸੀਗੇ।
ਹਮ, ਤੁਸੀਂ ਤਾਂ ਖਾ ਕੇ ਆਏ ਹੁਣ ਵੀ, ਹੁਣ ਜਦੋਂ ਗਏ ਸੀ ਇੰਡੀਆ।
ਨਹੀਂ ਨਾ, ਮੈਂ ਨਹੀਂ ਖਾਦੇ। ਨੱਠ ਵੀ ਆਈ ਚ ਰਿਹਾ ਇਸ ਦਾ।
ਤੇ
ਪਰੌਂਠੇ ਕਦੋਂ ਖਾਣੇ ਸੀ ਚੁੱਲ੍ਹੇ ਤੇ? ਗੈਸ ਤੇ ਬਣੇ ਖਾਦੇ।
ਤੇ ਅਸੀਂ ਆਹ ਦੇਖੋ ਕਮਰਾ ਪਾ ਲਿਆ, ਸ਼ੈੱਡ ਪਾ ਲਈ ਆ।
ਹਾਂ, ਸਮਾਨ ਆਪਾਂ ਨੂੰ ਮਿਲ ਗਿਆ ਸੀ।
ਤੇ ਹੁਣ ਬਚਾ, ਮਤਲਬ ਕਿ ਉੱਪਰੋਂ ਕੁਛ ਡਿੱਗੂਗਾ ਵੀ ਨਹੀਂ, ਕੁਛ ਪਊਗਾ ਵੀ ਨਹੀਂ ਚੀਜ਼ ਦੇ ਉੱਪਰ।
ਉਦਣ ਨਾ ਜਿੱਦਣ ਅਸੀਂ ਚਿਕਨ ਬਣਾਉਂਦੇ ਸੀ, ਉਦਣ ਡਰ ਹੀ ਸੀ ਸਾਨੂੰ ਕਿ ਉੱਪਰ ਕੋਈ ਨਾ ਮਧੋੜੀ ਮਧੂੜੀ ਨਾ ਡਿੱਗ ਪਵੇ।
ਹਾਂ, ਕਿਉਂਕਿ ਦਰਖਤ ਆ ਨਾ, ਫਿਰ ਦਰਖਤ ਤੇ ਕੁਛ ਵੀ ਬੈਠ ਸਕਦਾ ਆ।
ਹੂੰ, ਦਰਖਤ ਆ ਦੇਖੋ ਉੱਪਰ ਸਾਰਾ, ਤੇ ਇਸ ਲਈ ਆਪਾਂ ਇਹਨੂੰ
ਉਦਾਂ ਤਾਂ ਇੱਥੇ ਕਾਂ ਕੂੰ ਤਾਂ ਬੈਠਦੇ ਨੀ ਚਿੜੀਆਂ, ਪਰ ਮੁਰਗੇ ਉੱਤੇ ਤਾਂ ਹੀ ਚੜ ਜਾਂਦੇ ਆ।
ਮੁਰਗੇ ਵੀ ਉਹ ਦਰਖਤਾਂ ਦੇ ਉੱਪਰ ਚੜੇ ਹੁੰਦੇ, ਤੁਹਾਨੂੰ ਦਿਖਾਈ ਦਿੰਦਾ ਦੇ ਇੱਥੇ ਚੜਿਆ ਹੋਣਾ ਕਿਤੇ ਕਿਤੇ।
ਹਾਂ, ਮੁਰਗੇ ਉੱਪਰ ਤੱਕ ਚੜ ਜਾਂਦੇ ਆ।
ਤੇ ਬਾਕੀ ਇੱਧਰ ਅਸੀਂ ਤਿਆਰੀ ਕਰਦੇ ਪਏ ਆ ਕੁਝ ਬੀਜਣ ਦੀ। ਦੇਖੋ ਗੁੱਡ ਤਾਂ ਇੱਕ ਦਿਨ ਸਾਰਿਆਂ ਨੇ ਜ਼ੋਰ ਵਰਸ਼ ਵਰਜਿਸ਼ ਕੀਤੀ ਇੱਥੇ, ਖਾੜਾ ਬਣਾਇਆ ਇੱਥੇ।
ਹਾਂ, ਇੱਥੇ ਹੀ ਬਣਾਵਾਂਗੇ ਕੁਛ, ਫਿਰ ਘਰ ਦੀਆਂ ਚੀਜ਼ਾਂ ਇੱਧਰ ਤੋੜਿਆ ਕਰਾਂਗੇ, ਇੱਧਰ ਬਣਾਇਆ ਕਰਾਂਗੇ।
ਹੂੰ ਹਾਂ
ਹਾਂਜੀ।
ਹਾਂਜੀ ਮੈਡਮ ਜੀ, ਪਹੁੰਚੇ ਆ ਤੁਸੀਂ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚੇ ਪਰੌਂਠੇ ਖਾਣ।
ਪਰੌਂਠੇ ਖਾਣ ਪਹੁੰਚੇ ਆ, ਸੰਗਤਾਂ ਪਹੁੰਚੀਆਂ ਪਰੌਂਠੇ ਖਾਣ ਤੇ ਕਈਆਂ ਨੂੰ ਭੁੱਖ ਵੀ ਲੱਗੀ ਆ।
ਤੁਸੀਂ ਪਹੁੰਚੋ।
ਤਾਂ
ਲੈਣਾ ਲੱਗੀਆਂ।
ਭੁੱਖ ਵੀ ਲੱਗੀ ਆ ਤੇ ਕਹਿੰਦੇ ਪਰੌਂਠੇ ਬਣਾਓ, ਤੇ ਵਿੱਚ ਵਿੱਚ ਅਸੀਂ ਬਣਾਵਾਂਗੇ ਵੀਡੀਓ ਇੱਕ।
ਹੂੰ
ਅੱਜ ਤੁਹਾਡੇ ਲਈ ਜ਼ਬਰਦਸਤ ਵੀਡੀਓ ਲੈ ਕੇ ਆ ਰਹੇ ਆ ਤੇ ਉਹਨੂੰ ਵੀ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ ਤੇ ਕਿੱਦਾਂ ਦੀ ਵੀਡੀਓ ਲੈ ਕੇ ਆਈਏ ਤੇ ਇਹ ਵੀ ਜ਼ਰੂਰ ਦੱਸਿਓ।
ਹੂੰ
ਹੁਣ ਕਹਿੰਦੇ ਆ ਕਿ ਥੋੜਾ ਜਿਹਾ ਫਾਰਮ ਦੇ ਵਿੱਚ ਆਈਏ ਆਪਣੀ, ਪਹਿਲਾਂ ਜਿੱਦਾਂ ਵੀਡੀਓ ਬਣਾਉਂਦੇ ਸੀਗੇ ਤਾਂ ਉੱਦਾਂ ਬਣਾਇਆ ਕਰਾਂਗੇ ਤੁਹਾਡੇ ਨਾਲ ਕੋਈ ਨਾ ਕੋਈ ਕਨਸੈਪਟ ਲੈ ਕੇ। ਤੁਸੀਂ ਉਹ ਸਟੋਰੀ ਦੱਸਣੀ ਹੈ ਜਿਹੜੇ ਸਾਡੇ ਦੇ ਸਾਡੇ ਵਿੱਚ ਹੀ ਬਣ ਸਕੇ ਤੇ ਸਾਨੂੰ ਜ਼ਰੂਰ ਦੱਸਿਓ, ਮੈਸੇਜ ਕਰਿਓ ਕਿ ਕਿੱਦਾਂ ਦੀ ਤੁਹਾਨੂੰ ਸਟੋਰੀ ਚਾਹੀਦੀ ਆ।
ਹੂੰ ਚਲੋ ਤਿਆਰੀ ਕਰੋ ਹੁਣ ਤੁਸੀਂ ਪਰੌਂਠਿਆਂ ਦੀ।
ਤੇ ਬਾਕੀ ਕੋਈ ਨਹੀਂ,
ਪਹਿਲਾਂ ਪਰੌਂਠਿਆਂ ਦੇ ਲੰਬ ਕੱਢੀਏ ਤੇ ਫਿਰ ਬਾਅਦ ਵਿੱਚ ਆਪਾਂ।
ਆਹੋ, ਵਿੱਚ ਵਿੱਚ ਬਣ ਜਾਇਆ ਕਰਾਂਗੇ ਅਸੀਂ ਵੀ ਬਜ਼ੁਰਗ।
ਹਾਂ, ਸਹੀ ਗੱਲ ਹੈ।
ਹਾਂ, ਕਮੀ ਤਾਂ ਪੂਰੀ ਕਰਨੀ ਹੋਣੀ।
ਬਜ਼ੁਰਗ ਤੋਂ ਸੋਹਣਾ ਲੱਗਣਾ ਉੱਦਾਂ ਬਣਿਆ, ਬਜ਼ੁਰਗ ਸੋਹਣੀ ਲੱਗਣਾ ਬਣਿਆ।
ਹਾਂਜੀ, ਅੱਛਾ।
ਹੂੰ ਤੁਸੀਂ ਕੀ ਕਰਦੇ ਮੈਡਮ ਜੀ? ਉਹ ਐਨਕ ਬਾਬੂ ਸਾਡੇ, ਐਨਕ ਬਾਬੂ। ਆਹ ਦੇਖੋ ਕੀ ਕਰਦੀ ਆ ਕੁੰਡਲੋ ਸਾਡੀ ਕੁੰਡਲੋ। ਇਹ ਕੁੰਡਲੋ
ਪ੍ਰਾਪਤੀ ਉੱਪਰੋਂ ਨਾ ਚਾਚੇ ਤੋਂ ਤਵਾ ਲੈ
ਕੀ ਕਰਦੀ ਆ? ਇਹਨੂੰ ਜਦੋਂ ਵੀਡੀਓ ਬਣਾਉਣਾ ਆਪਾਂ ਮੂੰਹ ਇੱਦੇ ਕਰਨਾ ਹੁੰਦਾ ਨੇ। ਸਿੱਧਾ ਮੂੰਹ ਕਰੋ, ਚਲੋ ਸਿੱਧਾ ਮੂੰਹ ਕਰੋ, ਵੀਡੀਓ ਬਣਦੀ ਤੁਹਾਡੀ। ਦਾਣਾ ਮੂੰਹ ਕਰੋ, ਨਾਰਮਲ।
ਪਹਿਲਾਂ ਆਪਾਂ ਇਹ ਇੱਕ ਤਵਾ ਲੈਣਾ ਸੀਗਾ।
ਸੋਹਣਾ ਮੂੰਹ ਕਰੋ, ਸੋਹਣਾ ਮੂੰਹ ਕਰੋ, ਸੋਹਣਾ ਮੂੰਹ ਕਰੋ।
ਲੈ ਰਬੜ ਪਾ ਦਵਾਂ, ਸੁੱਕ ਗਏ ਬਾਲ,
ਆ ਤਾਂ ਰੋਜ਼ ਹੀ ਇਹਦੇ ਵਾਲ ਬਹੁਤ ਸੋਹਣੇ ਆ, ਦੇਖੋ ਕੁੰਡਲੋ ਕੁੰਡਲੋ ਆ ਜਮਾਂਦਰੂ ਕੁੰਡਲੋ।
ਸੁੱਕ ਗਏ ਆ ਪੁੱਤ, ਸੁੱਕ ਗਏ।
ਆਹ ਦੇਖ ਕਿੰਨੇ ਸੋਹਣੇ ਲੱਗਦੇ ਵਾਲ। ਹਾਂਜੀ,
ਹਾਂਜੀ,
ਹੋ ਗਿਆ ਕੰਮ ਸ਼ੁਰੂ?
ਹੋ ਗਿਆ, ਲੈ ਕੇ ਆਓ ਆਪਣਾ ਆਪਣਾ ਸਮਾਨ।
ਆਪਣਾ ਆਪਣਾ ਥਾਲ ਪਲੇਟਾਂ ਲੈ ਕੇ ਆਉਂਦੂਗਾ।
ਹਾਂ, ਗਰਮ ਗਰਮ ਖਾਓ।
ਲਓ ਜੀ, ਗਰਮ ਗਰਮ ਪਰੌਂਠੇ ਖਾਵਾਂਗੇ ਅੱਜ। ਤੇ ਸਾਡੇ ਦਰਸ਼ਕ ਬਹੁਤ ਦੂਰੋਂ ਦੂਰੋਂ ਆਏ ਆ ਅੱਗ ਬਾਲਣ,
ਪਰੌਂਠੇ ਖਾਣ। ਓਏ ਹਾਂ, ਆ ਕੀ ਆ?
ਪਰੌਂਠੇ ਖਾਣ ਬਹੁਤ ਦੂਰੋਂ ਦੂਰੋਂ। ਕੀ ਸੀ ਬੇਲੀ ਹੁੰਦਾ ਤੇ?
ਇਹੋ ਰੱਖ ਲਾ ਥੱਲੇ ਕੁਛ।
ਲਓ ਜੀ, ਬੇਲਣਾ ਚਕਲਾ ਬੇਲਣਾ ਸਾਡਾ ਹੈਗਾ ਪਤਲਾ ਤੇ ਥੱਲੇ ਸਪੋਰਟ ਚਾਹੀਦੀ ਆ।
ਉਹ ਨੀ ਜਿਹੜਾ ਸੀਗਾ ਆਪਣੇ ਉਹ ਸੀਗਾ ਦੂਜਾ, ਨਹੀਂ ਕੱਪੜਾ ਨੀ,
ਹੁਣ ਥੱਲੇ ਸਪੋਰਟ ਰੱਖੋ ਇੱਟਾਂ ਦੇ ਨਾਲ, ਜ਼ਿਆਦਾ ਨੀਵਾਂ ਕੰਮ, ਉਹ ਹੱਥ ਨਹੀਂ ਫਿਰਦਾ ਨਾ।
ਜਿਹੜਾ ਉਹ ਸੀਗਾ। ਨੀਵਾਂ ਨਹੀਂ ਬੇਲਣਾ ਵੀ ਵਿਚਾਰਾ ਉਹ ਸਾਰਾ ਤਾਂ ਹਿਸਾਬ ਦਾ।
ਪਤਾ ਉਹ ਨੀ ਸੀ ਕੀ ਉਹਨੂੰ ਕਹਿੰਦੇ, ਗਮਲਾ ਜਿਹਾ ਨੀ ਸੀ ਪਿਆ ਜਿਹੜਾ ਇੱਥੇ ਆਪਣੇ ਕੋਲ।
ਹੂੰ ਖੇਡੀ ਚਲੋ ਇੱਦਾਂ ਖੇਡਾਂ ਕਰੀ ਜਾ। ਹੁਣ ਭੁੱਖੇ ਮਾਰਦੇ ਹੋ ਸਾਨੂੰ, ਤੂੰ ਭੁੱਖੇ ਮਾਰਦੇ ਹੋ ਸਾਨੂੰ।
ਆ ਤੇ ਉਹ ਜਿਹੜੇ ਗਮਲਾ ਜਿਹਾ ਸੀਗਾ ਇੱਥੇ ਬੈਠਣ ਨੂੰ ਕਿਹਾ।
ਇੱਧਰ ਇੱਧਰ ਪਰੌਂਠੇ ਡੀਕਣ ਚ ਤਾਂ ਮੈਨੂੰ ਲੱਗਦਾ ਇਹਨੂੰ ਬੁੱਢਾ ਹੋਣਾ ਵਿਚਾਰੇ ਨੇ। ਕਪਾਲ ਕਪਾਲ ਭਾਤੀ ਕਰ ਲਓ ਉਹਨਾਂ ਟਾਈਮ। ਲਓ ਜੀ, ਸਾਡਾ ਜਿਹੜਾ ਬੇਲਣਾ ਚਕਲਾ ਸੀਗਾ ਉਹ ਥੋੜੀ ਸਪੋਰਟ ਮੰਗਦਾ ਸੀ ਤੇ ਹੁਣ ਸੈਟਿੰਗ ਕਰ ਲਈ ਆਪਾਂ। ਦੇਖੋ ਲੱਗੇ ਉਹ ਸਾਡੇ ਬਾਵਰਚੀ ਪਰੌਂਠੇ ਬਣਾਉਣ ਬਹਿ ਗਏ, ਚੌਕੜੀਆਂ ਮਾਰ ਕੇ ਲੱਗੇ ਉਹ ਆ ਪਰੌਂਠੇ ਬਣਾਉਣ। ਕਾਕਾ ਮੇਰਾ ਪਰੌਂਠੇ ਬਣਾਉਂਦਾ ਸੀ,
ਉਹ ਤਾਂ ਨਹੀਂ ਤਾਤਾ ਤੀ ਤਾ ਤੀ
ਕਾਕਾ ਟਲਿਆ ਨੀ ਫਿਰ ਕਾਕਾ ਪਰੌਂਠੇ ਬਣਾ ਕੇ ਹਟਿਆ ਹਨਾ।
ਤੂੰ ਤੀ ਤਾਨੇ ਨਹੀਂ ਹੋ।
ਆਹੋ, ਕਾਕੇ ਨੇ ਵੀ ਖਾਣੇ ਆ ਪਰੌਂਠੇ।
ਕਾਕੇ ਨੇ ਸਦਾ ਕੀਤਾ ਪਿਆ ਸਾਰਿਆਂ ਨੂੰ। ਚਲੋ ਜਿੱਦਾਂ ਮਰਜ਼ੀ ਆ, ਹਨਾ।
ਕਾਕਾ ਹੀ ਕਾਕਾ ਹੋਈ ਪਈ।
ਕਾਕਾ ਕਾਕਾ ਹੋਈ ਪਈ ਆ। ਸਹੀ ਆ ਜੀ, ਸਹੀ ਆ ਜੋ ਵੀ।
ਚਮਚਾ ਵੀ ਮੰਗਾ ਲਓ, ਹੁਣ ਗਿਆ ਤਾਂ ਹੈਗਾ।
ਦੀਪੂ ਚਮਚਾ ਵੀ ਲਈ ਇੱਕ ਓਏ।
ਚਮਚੇ ਉਹਦਾ ਲੈ ਕੇ ਹੀ ਆਉਣੇ ਹੁੰਦੇ ਉਹਦੇ ਨਾਲ, ਕੌਲੀਆਂ ਨਾਲ।
ਚੱਕ ਲਿਆ ਸਮਾਨ ਸਾਰਾ। ਸਮਾਨ ਦੱਸੋ ਉੱਪਰ ਆਪਾਂ ਫਰਿੱਜ 'ਚ ਰੱਖਿਆ ਸੀ।
ਤੁਸੀਂ ਯਾਰ ਤੁਸੀਂ ਚੱਲ ਜਾਓ ਨਾਲ।
ਮੈਂ ਨਹੀਂ ਜਾਂਦਾ ਹੁੰਦਾ, ਮੈਂ ਵੀਡੀਓ ਬਣਾਉਂਦਾ ਹੁੰਦਾ ਬਸ। ਅਸੀਂ ਖਾਣ ਵਾਲਿਆਂ ਚੋਂ ਬੰਦਿਆਂ ਚੋਂ ਆ, ਅਸੀਂ ਕੁਝ ਨਹੀਂ ਕਰਨ ਵਾਲੇ ਬੰਦੇ, ਅਸੀਂ ਖਾਣ ਪੀਣ ਵਾਲਿਆਂ ਚੋਂ ਆ। ਹਾਂ, ਵੀਡੀਓ ਵੀ ਕਿਸੇ ਨੇ ਬਣਾਉਣੀ ਹੈ ਕਿ ਨਹੀਂ, ਆਪਾਂ ਵੀਡੀਓ ਦੇ ਬਹਾਨੇ ਖਾ ਪੀ ਜਾਣਾ ਬਸ। ਲਓ ਜੀ, ਅੱਜ ਸਪੈਸ਼ਲ ਵੀਡੀਓ ਪਾਵਾਂਗੇ ਆਪਾਂ, ਤੋਤਲੀ ਘਰ ਵਾਲੀ ਤੇ ਗਵਾਂਢਣ। ਠੀਕ ਆ ਜੀ, ਦੇਖਿਓ ਤੇ ਸ਼ੇਅਰ ਕਰ ਦਿਓ ਜੇ ਵਧੀਆ ਲੱਗੀ ਤਾਂ। ਲਓ ਜੀ ਰਿੰਪਲ, ਰੋਟੀਆਂ ਕੀ ਕਹਿੰਦੇ ਹੁੰਦੇ ਇਹਨੂੰ,
ਦੁੱਪੜਾ ਬੇਲ ਬੇਲ ਕੇ,
ਕੀ ਕਹਿੰਦੇ ਹੁੰਦੇ, ਬਣਾ ਕੇ ਬੇਲ ਬੇਲ ਕੇ ਰੱਖੀ ਜਾਂਦੀ ਆ ਤੇ ਇਕੱਠੇ ਪਰੌਂਠੇ ਬਣਾਵਾਂਗੇ।
ਕਿਉਂਕਿ ਸਾਰਿਆਂ ਨੂੰ ਇਹੀ ਪਸੰਦ ਆ ਦੁੱਪੜ ਵਾਲੇ, ਡਬਲ ਡਬਲ ਵਾਲੇ।
ਹੂੰ, ਡਬਲ ਡਬਲ ਜਿਹੜੇ ਹੁੰਦੇ ਨਾ,
ਇਹਦੇ ਵਿੱਚ ਆਲੂ ਜ਼ਿਆਦਾ ਪੈਂਦੇ ਆ, ਸਿੰਗਲ ਚ ਘੱਟ ਪੈਂਦੇ ਆ।
ਸਵਾਦ ਲੱਗਦੇ। ਸਿੰਗਲ ਵੀ ਸਵਾਦ ਲੱਗਦਾ, ਆਪਣਾ ਆਪਣਾ ਟੇਸਟ ਆ, ਪਰ ਇਦਾਂ ਜ਼ਿਆਦਾ ਵਧੀਆ ਲੱਗਦੇ।
ਹਾਂ, ਕਈਆਂ ਨੂੰ ਸਿੰਗਲ ਜ਼ਿਆਦਾ ਸਵਾਦ ਲੱਗਦਾ।
ਲਓ ਜੀ, ਆਲੂ ਦੇ ਮਟੀਰੀਅਲ ਦੇ ਵਿੱਚ ਬਹੁਤ ਕੁਝ ਪਾਇਆ ਆ, ਅਦਰਕ, ਲੂਣ, ਮਿਰਚ, ਮਸਾਲਾ, ਗੰਢੇ, ਅਜਵੈਣ।
ਅਜਵੈਣ
ਅਜਵੈਣ ਸਪੈਸ਼ਲ ਪਾਉਣੀ ਚਾਹੀਦੀ ਆ,
ਇਹਨਾਂ ਪਚ ਜਾਂਦੇ ਪਰੌਂਠੇ।
ਪਚਦੇ ਵੀ ਆ ਤੇ ਉਦਾਂ ਵੀ ਫੇ
ਹੂੰ
ਵਧੀਆ ਹੁੰਦਾ ਅਜਵੈਣ ਖਾਣੀ।
ਹੂੰ ਜਿਨ੍ਹਾਂ ਦੇ ਗੈਸ ਰੁਕੀ ਹੁੰਦੀ ਉਹ ਆ ਜਾਂਦੀ ਫਿਰ ਬਾਹਰ।
ਜਵਾਨ ਦੇ ਨਾਲ ਜਿਹੜੇ ਆ ਨਾ ਸਾਰਾ ਕੁਝ ਸੈੱਟ ਹੋ ਜਾਂਦਾ ਕੰਮ।
ਤਾਂ ਗਿਆ
ਹੂੰ ਓਏ ਬੱਬਾ,
ਇਹ ਵੱਡਾ ਤਾਂ ਨਾ
ਆਏ ਬੱਬਾ,
ਨਹੀਂ ਹੋ ਜਾਣੀ, ਘੱਟ ਹੋ ਜਾਣੀ ਥੋੜੀ, ਫਿਰ ਘੱਟ ਹੋ।
ਕਾਕੇ ਨੂੰ ਧੂਆਂ ਲੱਗਦਾ ਸੀ। ਕਾਕੇ ਟਲਿਆ ਨੀ ਤੂੰ ਫਿਰ ਕਰਤਾ ਧੂਆਂ।
ਚਲੋ ਚੁੱਕੋ ਚੁੱਕੋ।
ਲਓ ਜੀ, ਪਹਿਲੇ ਪਰੌਂਠੇ ਤੇ ਕਿਹਦਾ ਨਾਮ?
ਪਹਿਲੇ ਪਰੌਂਠੇ ਦਾ ਨਾਂ ਜਿਹੜਾ ਜਿਹਨੂੰ ਜ਼ਿਆਦਾ ਭੁੱਖ ਲੱਗੀ ਆ ਉਹ ਖਾਓ।
ਪਹਿਲੇ ਪਰੌਂਠੇ ਤੇ ਪ੍ਰਾਪਤੀ ਦਾ। ਪ੍ਰਾਪਤੀ, ਚਲੋ ਚੁੱਕੋ ਪ੍ਰਾਪਤੀ ਦਾ ਪਹਿਲਾ ਨਾਮ ਪਰੌਂਠੇ ਤੇ।
ਖਾ ਲਓ, ਖਾ ਲਓ ਮੇਰਾ ਪੁੱਤ।
ਲਓ ਜੀ,
ਹੁਣ ਇਹਨੂੰ ਤਕਾਲਾ ਪਾ ਲੈਣੀ ਪਲੇਟ ਚੱਕਣ ਨੂੰ।
ਨਾ ਮਨ ਰੱਖ ਦੇਣੇ ਪਲੇਟ 'ਚ, ਗਰਮ ਨਾ ਲਵਾ ਲਵੇ।
ਓ ਹੈਲੋ,
ਲਓ ਜੀ, ਚਲੋ ਬਈ ਬੈਠੋ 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 ਜਲਦੀ ਆਈ ਦਰਸ਼ਕੋ।
ਨਹੀਂ ਪਾਇਆ। ਚਲੋ।
ਲਓ ਜੀ, ਆਪਣੀ ਵਾਰੀ ਆ ਗਈ ਖਾਣ ਦੀ। ਇਹ ਦਰਸ਼ਕ ਖਾਂਦੇ ਪਏ ਆ, ਮੋਨੂ ਵੀ ਆ ਗਿਆ ਸੀ, ਸਾਰਕਾ ਵੀ ਖਾਂਦੀ ਆ, ਉਧਰ ਸਾਡੇ ਦਰਸ਼ਕ ਬਣਾਉਂਦੇ ਪਏ ਆ।
ਦਹੀਂ ਦੀ ਪੇਸੀ ਪਾਉਣੀ ਆ ਤਾਂ
ਲਓ ਜੀ, ਆਪਾਂ ਲੱਗੇ ਛਕਣ ਹੁਣ, ਸਾਡੀ ਵਾਰੀ ਆਈ ਆ। ਆ ਸਾਡਾ ਤਿਆਰ ਆ ਸਮਾਨ ਤੇ ਆਪਾਂ ਖਾਵਾਂਗੇ ਹੁਣ ਪਰੌਂਠਾ ਤੇ ਬਾਅਦ ਵਿੱਚ ਤਾਂ ਨਾ ਕਰਦੇ ਗੱਲਾਂ ਬਾਤਾਂ। ਲਓ ਜੀ, ਪਰੌਂਠਾ ਇੱਕ ਤਾਂ ਮੈਂ ਛਕ ਗਿਆ, ਚਲ ਮੈਂ ਕਿਹਾ ਵੀਡੀਓ 'ਚ ਵੀ ਮਾੜਾ ਕੁ ਦਿਖਾ ਦੀ ਤੁਹਾਨੂੰ ਸਵਾਦ। ਆਹ ਦੇਖੋ ਪਰੌਂਠਾ, ਅਚਾਰ ਲਾ ਕੇ ਤੇ ਆਹ ਹੈਗਾ ਦਹੀਂ, ਦਹੀਂ ਦੇ ਨਾਲ ਨਾ ਭਰ ਲੈਣੀ ਬੁਰਕੀ, ਫੇਰ ਮਜ਼ਾ ਆਉਂਦਾ। ਹੂੰ ਯਾਰਾ ਆਹ ਸਾਡੇ ਦੋ ਬੰਦੇ ਉਹ ਬੈਠੇ ਹੋ ਖਾਣ।
ਆਇਓ ਜੀ, ਖਾਓ ਜੀ ਆਲੂ ਪਰਾਂਠਾ।
ਮੰਜੇ ਤੇ ਬਹਿ ਕੇ ਮਜ਼ਾ ਆਉਂਦਾ ਵੀ, ਚੌਂਕੜੀ ਮਾਰ ਕੇ ਹੁੰਦਾ।
ਖਰਾਬ ਹੋ ਜਾਣਾ ਸੀ।
ਹਾਂਜੀ, ਬਹੁਤ ਸਵਾਦ ਬਣੇ ਪਰੌਂਠੇ।
ਵੀਡੀਓ ਜ਼ਰੂਰ
ਸਵਾਦ ਬਣਿਆ?
ਹਾਂਜੀ, ਆਓ ਖਾਓ।
ਹਾਂ, ਆ ਦੀਪੂ ਨੂੰ ਜ਼ਿਆਦਾ ਸਵਾਦ ਲੱਗੇ, ਇਹ ਤੋਂ ਪੁੱਛੋ ਫੀਡਬੈਕ। ਹਾਂਜੀ ਹਾਂ, ਜੇ ਅੱਧਾ ਖਾ ਲੈਂਦਾ ਹੋਰ ਤਾਂ ਹੋਰ।
ਬਹੁਤ ਬਹੁਤ ਸਵਾਦ ਸੀਗੇ। ਪਰਮਾਤਮਾ ਨਹੀਂ, ਪਰਮਾਤਮਾ ਜਿਨ੍ਹਾਂ ਖਜ਼ਾਨਿਆਂ ਚੋਂ ਦਾਲ ਆਟਾ ਕੁਝ ਵੀ ਆਇਆ, ਪਰਮਾਤਮਾ ਉਹਨਾਂ ਦੇ ਖਜ਼ਾਨੇ ਭਰਪੂਰ ਕਰੇ। ਸਲਾਮਤ ਭਾਬੀ ਜੀ, ਬਹੁਤ ਬਹੁਤ ਤੁਹਾਡਾ।
ਦੀ ਉਹ ਜਿਹੜੀ ਗੱਲ ਪਹਿਲਾਂ ਕਹਿੰਦਾ ਸੀ ਉਹ ਕਰ।
ਉਹ ਬਹੁਤ ਸਵਾਦ ਸੀਗੀ ਚੀਜ਼।
ਕਾਕੇ ਤੂੰ ਟਲਦਾ ਨੀ, ਕਰਤੀ ਆ ਨਾ ਗੱਲ ਹੋਈ।
ਆ ਇਹ ਗੱਲ
ਕਾਕੇ ਤੂੰ ਟਲਦਾ ਨੀ।
ਕਾਕੇ ਤੂੰ ਟਲਦਾ ਕਾਕੇ ਤੂੰ ਟਾਲਣਾ ਨਹੀਂ, ਏਦਾਂ ਨਾਸਾ ਹੀ ਘੁੱਟ ਕੇ ਬੋਲਦਾ।
ਮੇਰਾ ਕਾਕਾ ਕੀ ਕਰਦਾ ਸੀ?
ਕਾਕਾ ਆਲੂ ਵਾਲੇ ਪਰੌਂਠੇ ਭਾਈ ਜਾਂਦਾ।
ਤੁਸੀਂ
ਦੇ ਲਾ ਕਾਕਿਆ, ਢਿੱਡ ਕਿੱਡਾ ਕਰਦਾ ਹੁਣ ਆਲੂ ਵਾਲੇ ਪਰੌਂਠੇ।
ਕਾਕੇ ਤੂੰ ਬਾਈ ਪੱਦ ਵੀ ਆਉਣੇ ਆ ਕਾਕੇ।
ਇਹ ਇਹ ਨਹੀਂ ਮੈਂ ਕਿਹਾ ਭਰਾ।
ਖਾਈ ਤਾਂ ਜਾਂਦੇ ਪਰੌਂਠੇ, ਲੰਬ ਕੱਢੀ ਉਹ ਪਰੌਂਠਿਆਂ ਦੀ, ਬਸ ਸਾਹ ਆਉਣ ਨਹੀਂ ਲੱਗਾ ਹੁਣ ਦਿਲ।
ਨਹੀਂ, ਸਵਾਦ ਬਣੇ ਯਾਰ।
ਸਾਹ ਨਹੀਂ ਆਉਂਦਾ ਵੀ, ਔਖਾ ਆਉਂਦਾ ਸਾਹ ਦੇ।
ਇੱਕ ਨੰਬਰ।
ਓਹ ਚਲੋ ਹੁਣ ਏਦਾਂ ਕਰੋ, ਅੱਧਾ ਘੰਟਾ ਇੱਧਰ ਲਾਓ, ਜਿੰਨੇ ਜਿੰਨੇ ਪਰੌਂਠੇ ਖਾਦੇ ਇੱਧਰ ਆਓ ਹੁਣ ਸਾਰੇ ਜਣੇ।
ਖੇਤੀਬਾੜੀ ਖੇਤੀਬਾੜੀ ਵੀ ਆਪਾਂ ਕਰਨੀ ਹੈ।
ਪਰੌਂਠਿਆਂ ਦੀ ਸੇਵਾ ਹੋ ਗਈ ਪੂਰੀ। ਮੈਡਮ ਹੁਣੀ ਲੱਗੇ ਹੁਣ ਆਪਣਾ ਖਾਣ ਪੀਣ ਹੁਣ। ਹਾਂਜੀ, ਬੋਲਦੇ ਨਹੀਂ।
ਲੱਤਾਂ ਲੱਤਾਂ ਇਕੱਠੀਆਂ ਹੋ ਗਈਆਂ ਹੁਣ।
ਇੱਧਰ ਬੰਦਾ ਆਇਆ ਜੀ ਕੰਮ ਤੋਂ, ਛਕਦਾ ਪਿਆ ਪਰੌਂਠੇ।
ਬਲੌਗ ਹੀ ਬਣਾਇਆ ਨਾ।
ਸਾਂਝੀ ਸੇਵਾ ਸਾਂਝੇ ਚੁੱਲ੍ਹੇ ਤੇ ਹੋ ਰਹੀ ਆ। ਆ ਮੋਨੂ ਨੇ ਤਾਂ ਚੁੱਲ੍ਹਾ ਲਪੇਟ ਸਿੱਟਿਆ ਉਹਦੇ ਤੇਲ ਪਾ ਪਾ ਕੇ, ਔਰ ਰੈਂਪਲ ਦੀ ਬਾਂਹ ਤੇ ਵੀ
ਉਹ ਭਰਾਵਾ ਪਹਿਲਾਂ ਹੀ ਲਿਬੜਾ।
ਮੋਨੂ ਨੇ ਤੇਲ ਪਾ ਦਿੱਤਾ ਮੇਰੇ।
ਤੇਲ ਪਾਤਾ। ਹਾਂ,
ਉਹ ਪਿਆਰੇ ਬਹੁਤ ਆ, ਆਪਣੇ ਆਵੇ ਪੈ ਗਿਆ।
ਆਪਣੇ ਆਪ ਹੀ ਬਹੁਤ ਪੈ ਗਿਆ ਕਹਿੰਦਾ।
ਹਾਂ, ਸਾਰੇ ਬਹੁਤ ਹੈ ਕਹਿੰਦਾ।
ਇੱਥੇ ਬਹਿ ਜਾ, ਲੱਤਾਂ ਇੱਧਰ ਨੂੰ ਕਰ ਲਓ ਮਾੜੀਆਂ ਜਿਹੀਆਂ ਇਕੱਠੀਆਂ।
ਇੱਥੇ ਕੁਰਸੀ ਤੇ ਬਹਿ ਜਾਓ। ਹਾਂ ਦੇ ਲਓ ਜੀ, ਹੁਣ ਮੈਡਮ ਹੁਣੀ ਖਾਣਗੇ। ਲਓ ਜੀ, ਸ਼ੈਫ ਸਾਹਿਬ ਹੁਣ ਖਾ ਰਹੇ ਆ। ਹਾਂਜੀ,
ਨਾਲ ਕੌਣ?
ਇਹ ਭਾਂਡਾ ਜਿਹਾ ਕੌਣ ਆ?
ਨਾਲ ਸ਼ੈਫ ਸਾਹਿਬ ਦੇ ਉਹਨਾਂ ਦੇ ਪਿੰਡ ਤੋਂ ਉਹਨਾਂ ਦੇ ਬ੍ਰਦਰ ਜੀ।
ਸ਼ੈਫ ਸਾਹਿਬ ਖਾ ਰਹੇ ਆ। ਸ਼ੈਫ ਸਾਹਿਬ ਦੱਸੂ ਕਿੱਦਾਂ ਦੀ ਬਣੀ ਆ ਪਰੌਂਠੀ।
ਇਹ ਭਾਜੀ ਨੇ ਬਣਾ ਕੇ ਦਿੱਤੀ ਹੈ।
ਇਹ ਮੈਂ ਪਰੌਂਠਾ ਬਣਾਇਆ ਸਪੈਸ਼ਲ ਸ਼ੈਫ ਸਾਹਿਬ ਲਈ।
ਹਾਂ, ਕੱਚ ਚੋਂ ਪੀੜਾ ਕਰਕੇ।
ਬੰਦੇ ਆ ਜਾਂ ਖਾਣੀ ਆ ਹੁਣ ਰੋਟੀ।
ਹੱਥ ਨਹੀਂ ਸੀਗਾ ਐ ਕਰਦਾ।
ਕੱਚ ਚਪੇੜਾ ਕਰਕੇ ਬਣਾਇਆ ਕਹਿੰਦੇ, ਗੰਦਾ ਜਿਹਾ।
ਇਹ ਮੈਨੂੰ ਲੱਗਦਾ ਤੇਰੇ ਵਾਲਾ ਹੀ ਆ ਉਹ ਜਿਹੜਾ ਜਿਹੜਾ ਤੂੰ ਕਰ
ਸਵਾਦ ਬਣਿਆ? ਇੱਧਰ ਮੂੰਹ ਕਰ ਦੱਸੋ, ਸਵਾਦ ਆ?
ਬਹੁਤ ਸਵਾਦ ਆ।
ਹੂੰ।
ਕੱਚ ਪੇੜਾ।
ਆ ਤੇਰਾ ਖਾਣ ਪੀਣ ਬਾਰੇ ਵੀ ਇਦਾਂ ਦੀ ਗੱਲਾਂ ਕਰਦਾ ਇਹ। ਇਹ ਗੰਦਾ ਆ।
ਗੰਦਾ ਹੀ ਆ।
ਲੋ ਵੀ ਨਾਲ ਹੀ ਬਲੌਗ ਕੀਤਾ ਆਪਾਂ ਖਤਮ, ਤੇ ਨਾਲ ਹੀ ਪਰੌਂਠੇ ਪਰੂੰਠੇ ਖਾ ਕੇ ਢਿੱਡ ਭਰ ਕੇ ਵੀਡੀਓ ਬਣਾਈ ਆਪਾਂ ਜ਼ਬਰਦਸਤ ਜਿਹੀ। ਸਾਰੇ ਨੇ ਦੇਖਿਓ ਤੇ ਸ਼ੇਅਰ ਜ਼ਰੂਰ ਕਰ ਦਿਓ।